ਗੁਰੂ ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਵਾਹਿਗੁਰੂ। ਪੰਕਜ ਬੰਦਨ ਅੰਗਦ ਦੂਖ ਨਿਕੰਦਨ।
ਸਿਮਰੋ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਹਰੀਦਾਸ ਹਿਰਦੈ ਨਿਤ ਧਿਆਨ, ਹਿਰਦੈ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ।
ਦਾਸ ਗੁਣ ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ
ਨਨ ਕੇ ਨਾਸਕ ਬਿਗਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪਰ।
ਬਿੰਦ ਸੁਮਤ ਪਰ ਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ।
ਏ ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ।
ਜਨਮ ਨਾਉ ਮਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ।
ਬਹਾਦਰ ਪਰ ਕਿਰਪਾਲ ਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸ
ਗੁਰੂ ਗੋਬਿੰਦ ਸਿੰਘ ਵਿਸਾਲਾ।
ਧਰੋ ਤਰਾ ਪਰ ਪੁਨ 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 ਬੰਦੋਂ ਬਾਰ ਬਾਰ ਜਗ।
ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਹਰੇ ਬਾਰੀ ਜਗਦੀਸਾ।
ਏਕ ਓੰਕਾਰਾ ਸਤਿਗੁਰੂ ਦੇ।
ਤੇਰੇ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਵਿਨਾਸ਼ਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਵਿਨਾਸ਼ਨ ਸੋਏ।
ਦੋਹਰਾ।
ਰਾਮਦਾਸ ਹਿਤ ਗ੍ਰਾਮ ਸਭ ਲੀਨ ਗੁਰੂ ਮਹਾਰਾਜ, ਜਾਨ ਭਵਿਖਤ ਸਰਬਗਤ ਬੰਧਨ ਜਥਾ ਸਮਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰਾਂ ਸਰਵਣ ਕਰ ਰਹੇ ਸੀ ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਬਾਦਸ਼ਾਹ ਅਕਬਰ ਮਿਲਣ ਵਾਸਤੇ ਆਉਂਦਾ ਹੈ।
ਔਰ ਮਿਲ ਕਰਕੇ ਬਹੁਤ ਖੁਸ਼ ਹੁੰਦਾ ਹੈ। ਔਰ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਹਾਂ, ਸਤਿਗੁਰਾਂ ਦਾ ਜੋ ਅਲੂਣਾ ਦਲੀਆ ਸੀ ਉਹ ਵੀ ਉਹਨੂੰ ਦਿੱਤਾ ਜਾਂਦਾ, ਜਿਸ ਦੇ ਵਿੱਚੋਂ ਉਹਨੂੰ ਛੱਤੀ ਪ੍ਰਕਾਰ ਦੇ ਸਵਾਦ ਆਏ। ਬੜਾ ਪ੍ਰਭਾਵਿਤ ਹੋਇਆ ਗੁਰੂ ਸਾਹਿਬ ਦੇ ਗੁਰੂ ਪਿਆਰਿਓ ਦਰਸ਼ਨਾਂ ਤੋਂ, ਔਰ ਉਸ ਨੇ ਸਲਾਹ ਕੀਤੀ ਮੈਂ ਕੋਈ ਸੇਵਾ ਕਰਾਂ। ਪੁੱਛਿਆ, ਮਹਾਰਾਜ ਲੰਗਰ ਤੇ ਕਿੰਨਾ ਖਰਚਾ ਆਉਂਦਾ ਹੈ, ਜੇ ਕਹੋ ਤਾਂ ਮੈਂ ਲੰਗਰ ਦੀ ਸੇਵਾ ਭੇਜ ਦਿਆ ਕਰਾਂ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਇਹ ਗੁਰੂ ਕੇ ਭੰਡਾਰ ਅਤੁੱਟ ਹਨ। ਕਹਿਣ ਲੱਗਿਆ ਜੀ ਫਿਰ ਵੀ ਮੇਰਾ ਜੀ ਕਰਦਾ ਮੈਂ ਕੋਈ ਸੇਵਾ ਕਰਨੀ ਚਾਹੁੰਦਾ ਹਾਂ ਮਾਇਆ ਦੀ। ਪਾਤਸ਼ਾਹ ਜੀ ਨੂੰ ਵਾਰ-ਵਾਰ ਕਹਿਣ ਤੇ ਪਾਤਸ਼ਾਹ ਨੇ ਇਸ ਨੂੰ ਜਵਾਬ ਦੇ ਦਿੱਤਾ। ਤਾਂ ਉਸ ਵੇਲੇ ਉੱਥੇ ਬੀਬੀ ਭਾਨੀ ਆ ਗਈ ਸਾਹਮਣੇ, ਪੁੱਛਣ ਲੱਗਿਆ ਜੀ ਇਹ ਬੱਚੀ? ਕਹਿੰਦੇ ਆਪਣੀ ਬੱਚੀ ਹੈ, ਛੋਟੀ ਕੁੜੀ ਹੈ ਭਾਨੀ। ਫਿਰ ਮਹਾਰਾਜ ਜੀ ਤੁਸੀਂ ਨਹੀਂ ਕੁਛ ਲੈਣਾ, ਮੈਂ ਇਸ ਬੱਚੀ ਨੂੰ ਪਿਆਰ ਤਾਂ ਦੇ ਸਕਦਾ। ਫਿਰ ਪਾਤਸ਼ਾਹ ਚੁੱਪ ਕਰ ਗਏ, ਕਹਿੰਦੇ ਤੇਰੀ ਮਰਜ਼ੀ ਆ। ਫਿਰ ਉਸਨੇ ਕਾਗਜ਼ ਲਿਆ ਵਜ਼ੀਰ ਦੇ ਕੋਲੋਂ ਤੇ ਉੱਪਰ ਕਈ ਪਿੰਡਾਂ ਦਾ ਪਟਾ ਲਿਖ ਦਿੱਤਾ, ਮਤਲਬ ਕਈ ਪਿੰਡਾਂ ਦੀ ਜ਼ਮੀਨ ਜਿਹੜੀ ਉੱਤੇ ਲਿਖ ਦਿੱਤੀ, ਮੈਂ ਇਹ ਬੀਬੀ ਭਾਨੀ ਨੂੰ ਦਿੱਤੀ। ਔਰ ਪਟੇ ਦਾ ਮਤਲਬ ਹੁੰਦਾ ਹੈ ਕਿ ਉਹ ਜ਼ਮੀਨ ਤੇ ਕੋਈ ਹਾਲਾ ਮਾਮਲਾ ਨਹੀਂ ਲੱਗਦਾ ਕਦੇ ਵੀ, ਸਰਕਾਰ ਵੱਲੋਂ ਉਹ ਦਾਨ ਕੀਤੀ ਹੁੰਦੀ ਆ। ਤਾਂ ਗੁਰੂ ਪਿਆਰਿਓ ਪਟਾ ਲਿਖ ਦਿੱਤਾ ਤੇ ਪਟਾ ਲਿਖ ਕੇ ਬੀਬੀ ਭਾਨੀ ਨੂੰ ਫੜਾ ਦਿੱਤਾ ਉਹ ਬੱਚੀ ਨੂੰ, ਤੇ ਬੱਚੀ ਨੇ ਉਹ ਕਾਗਜ਼ ਧੰਨ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਔਰ ਧੰਨ ਗੁਰੂ ਅਮਰਦਾਸ ਜੀ ਨੇ ਵੀ ਇਹ ਸੇਵਾ ਪ੍ਰਵਾਨ ਕਰ ਲਈ, ਕਿਉਂਕਿ ਆਉਣ ਵਾਲੇ ਸਮੇਂ ਸੰਗਤ ਨੇ ਬਹੁਤ ਵਧਣਾ ਫੁੱਲਣਾ ਹੈ ਤੇ ਜ਼ਮੀਨ ਦੀ ਥਾਂ ਦੀ ਵੀ ਲੋੜ ਪੈਣੀ ਆ। ਚਲੋ ਫਿਰ ਠੀਕ ਆ। ਇਹ ਉਹ ਬੀਬੀ ਭਾਨੀ ਦੇ ਨਾਂ ਤੇ ਉਹ ਹਜ਼ਾਰਾਂ ਘੁਮਾ ਜ਼ਮੀਨ ਦੇ ਗਿਆ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦੀ ਆ। ਖੈਰ ਇਹ ਆਪਾਂ ਅੱਗੇ ਚੱਲ ਕੇ ਹੁਣ ਸਰਵਣ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਜੇਕਰ ਮੇਰੇ ਪਰ ਅਨਕੂਲ, ਹਰਖ ਦਿਓ ਕੁਛ ਕਰੋ ਕਬੂਲ।
ਕਹਿਣ ਲੱਗਿਆ ਬਾਦਸ਼ਾਹ ਅਕਬਰ ਧੰਨ ਗੁਰੂ ਅਮਰਦਾਸ ਜੀ ਨੂੰ, ਜੇ ਤੁਸੀਂ ਮੇਰੇ ਉੱਤੇ ਖੁਸ਼ ਹੋ ਤਾਂ ਮੈਂ ਕੁਝ ਖੁਸ਼ ਹੋ ਕੇ ਸੇਵਾ ਕਰਨੀ ਚਾਹੁੰਦਾ ਹਾਂ, ਤੁਸੀਂ ਪ੍ਰਵਾਨ ਕਰ ਲਓ ਜੀ।
ਜੋ ਸੇਵਾ ਤੁਮਰੀ ਹੋਏ ਜਾਏ, ਬਨੋ ਸਫਲ ਸ਼ਾਂਤੀ ਮੁਝ ਆਏ।
ਔਰ ਮਹਾਰਾਜ ਮੇਰੇ ਮਨ ਨੂੰ ਬੜਾ ਹੀ ਸ਼ਾਂਤੀ ਪ੍ਰਾਪਤ ਹੋਵੇਗੀ ਜੇ ਤੁਸੀਂ ਮੇਰੀ ਇਹ ਸੇਵਾ ਪ੍ਰਵਾਨ ਕਰ ਲਵੋ। ਮੈਂ ਆਪਣੇ ਖਜ਼ਾਨੇ 'ਚ ਕੁਝ ਗੁਰੂ ਘਰ ਦੇ ਹਿੱਸਾ ਪਾ ਸਕਾਂ ਸੇਵਾ 'ਚ।
ਬਿਖਸ ਪਰਭੂ ਮੁਖ ਤਾ ਸੋ ਕਹੀ, ਕਿਸੂ ਬਸਤ ਕੀ ਖਵਾਸ਼ ਨ ਰਹੀ।
ਧੰਨ ਗੁਰੂ ਅਮਰਦਾਸ ਜੀ ਕਹਿੰਦੇ, ਨਹੀਂ ਭਾਈ, ਸਾਨੂੰ ਕੋਈ ਵਸਤੂ ਨਹੀਂ ਚਾਹੀਦੀ।
ਦੀਏ ਗੁਰ ਨੇ ਅਤੁੱਟ ਭੰਡਾਰੂ, ਖਰਚਤ ਖਾਵਤ ਪਾਏ ਨ ਪਾਰੂ।
ਗੁਰੂ ਨਾਨਕ ਨੇ ਬੜੇ ਖੁੱਲੇ ਭੰਡਾਰੇ ਬਖਸ਼ਿਸ਼ ਕੀਤੇ ਹਨ, ਜਿਸ ਨੂੰ ਖਾਂਦਿਆਂ ਖਰਚਦਿਆਂ ਤੋਟ ਨਹੀਂ ਆਉਂਦੀ, ਮੁੱਕਦੇ ਨਹੀਂ।
ਸ਼ਾਹੂ ਸਹਿਤ ਉਮਰਾਵਨ ਫੇਰ, ਬੇਰ ਬੇਰ ਕਹੇ ਕਰੋ ਨ ਫੇਰ।
ਤਾਂ ਗੁਰੂ ਪਿਆਰਿਓ, ਫੇਰ ਬਾਦਸ਼ਾਹ ਦੇ ਨਾਲ ਕੁਝ ਉਸ ਦੇ ਵਜ਼ੀਰ ਹਨ, ਉਹ ਵੀ ਨਾਲ ਲੱਗ ਕੇ ਬੇਨਤੀ ਕਰਦੇ ਹਨ, ਮਹਾਰਾਜ ਜਵਾਬ ਨਾ ਦਿਓ, ਰਾਜਾ ਸਾਹਿਬ ਦੀ ਇੱਛਾ ਹੈ ਕੁਝ ਸੇਵਾ ਕਰਨ ਦੀ, ਸੇਵਾ ਪ੍ਰਵਾਨ ਕਰ ਲਓ ਜੀ।
ਕਿਤਕ ਗ੍ਰਾਮ ਕੋ ਪਤਾ ਲਿਖਾਇਵ, ਸ੍ਰੀ ਸਤਿਗੁਰ ਕੇ ਚਰਨ ਚੜਾਇਵ।
ਅਖੀਰ ਮੈਂ ਪਹਿਲਾਂ ਬੇਨਤੀ ਕੀਤੀ ਕਿ ਉੱਥੇ ਬੀਬੀ ਭਾਨੀ ਆ ਗਈ, ਇਹ ਬਹਾਨਾ ਜਿਹਾ ਬਣਾ ਕੇ ਸੇਵਾ ਕਰਨ ਦਾ ਕਹਿਣਾ ਜੀ ਇਹ ਬੱਚੀ ਨੂੰ ਪਿਆਰ ਤਾਂ ਦੇ ਸਕਦਾ। ਹੁਣ ਆਪਾਂ ਛੋਟੇ ਬੱਚਿਆਂ ਨੂੰ ਕਈ ਵਾਰੀ ਆਪਣੇ ਵਿੱਤ ਮੁਤਾਬਕ ਦਸ ਰੁਪਈਏ, ਸੌ ਰੁਪਈਆ, ਵੀਹ ਪੰਜਾਹ ਰੁਪਈਏ ਦੇ ਦਿੰਦੇ ਹਾਂ। ਉਸੇ ਤਰ੍ਹਾਂ ਹੀ ਹੁਣ ਉਹ ਰਾਜਾ ਹੈ ਤੇ ਰਾਜਿਆਂ ਦੇ ਫਿਰ ਪਿਆਰ ਵੀ ਵੱਡੇ ਹੀ ਆ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਤੋ ਇਸ ਨੇ ਇੱਕ ਕਾਗਜ਼ ਲਿਆ ਤੇ ਉਹਦੇ ਉੱਤੇ ਹਜ਼ਾਰਾਂ ਕਮਾਂ ਦਾ, ਅਣਗਿਣਤ ਕਈ ਪਿੰਡਾਂ ਦੀ ਜ਼ਮੀਨ ਪਟਾ ਲਿਖ ਕੇ ਦੇ ਦਿੱਤੀ ਹੈ ਕਿ ਇਹ ਮੈਂ ਬੀਬੀ ਭਾਨੀ ਨੂੰ ਗੁਰੂ ਘਰ ਨੂੰ ਦਿੰਦਾ ਹਾਂ।
ਇਹ ਸਭ ਨਿਰਣੈ ਆਗੇ ਕਰ ਹੈ, ਜਹਾਂ ਸੁਧਾਸਰ ਕਥਾ ਉਚਰ ਹੈ।
ਭਾਈ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਕਥਾ ਅੱਗੇ ਆਊਗੀ ਜਦੋਂ ਗੁਰੂ ਅੰਮ੍ਰਿਤਸਰ ਸਾਹਿਬ ਦੀ ਕਥਾ ਚੱਲੇਗੀ।
ਦੇ ਕਰ ਗਇਓ ਗ੍ਰਾਮ ਸੁਲਤਾਨ, ਬੈਠੇ ਸ਼ੋਭਤ ਗੁਰ ਭਗਵਾਨ।
ਇਉਂ ਬਾਦਸ਼ਾਹ ਖੁਸ਼ ਹੋ ਕੇ ਗੁਰੂ ਪਿਆਰਿਓ ਹਜ਼ਾਰਾਂ ਕਮਾਂ ਦਾ, ਹਜ਼ਾਰਾਂ ਕਿੱਲਿਆਂ ਦਾ ਪਟਾ ਜਿਹੜਾ ਲਿਖ ਕੇ ਦੇ ਕੇ ਚਲਾ ਗਿਆ ਨਮਸਕਾਰ ਕਰਕੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉੱਥੇ ਬਿਰਾਜਮਾਨ ਬੌਲੀ ਸਾਹਿਬ ਦੇ ਕੋਲ ਸੰਗਤਾਂ ਨੂੰ ਖੁੱਲੇ ਦਰਸ਼ਨ ਦੇ ਰਹੇ ਹਨ। ਦੋਹਰਾ।
ਰਾਮਦਾਸ ਹਿਤ ਗ੍ਰਾਮ ਸਭ ਲੀਨ ਗੁਰੂ ਮਹਾਰਾਜ।
ਤੋ ਫੇਰ ਧੰਨ ਗੁਰੂ ਅਮਰਦਾਸ ਜੀ ਨੇ ਬਾਦਸ਼ਾਹ ਅਕਬਰ ਨੂੰ ਇਹ ਸੇਵਾ ਕਰਨ ਤੋਂ ਨਹੀਂ ਰੋਕਿਆ, ਕਿਉਂਕਿ ਆਪ ਉਹਨਾਂ ਨੇ ਕੁਝ ਨਹੀਂ ਲਿਆ, ਬੀਬੀ ਭਾਨੀ ਦੇ ਰਾਹੀਂ ਚਲੋ ਲੈ ਲਿਆ, ਕਿਉਂਕਿ ਅੱਗੇ ਜਾ ਕੇ ਰਾਮਦਾਸ ਜੀ ਜਦ ਗੁਰੂ ਬਣਨਗੇ ਉਹਨਾਂ ਦੇ ਵਾਸਤੇ ਬਹੁਤ ਖੁੱਲੀ ਜਗ੍ਹਾ ਦੀ ਲੋੜ ਹੈ।
ਗਿਆਨ ਭਵਿਖਤ ਸਰਬਗਤ ਵਰਧਨ ਜਥਾ ਸਮਾਜ।
ਔਰ ਭਵਿੱਖਤ ਨੂੰ ਜਾਣਦਿਆਂ ਹੋਇਆਂ ਵੀ ਸੰਗਤ ਨੇ ਬਹੁਤ ਵਧਣਾ ਹੈ। ਜਿਵੇਂ
ਸ਼੍ਰੀ ਸਤਿਗੁਰ ਇਮ ਭਗਤ ਬਧਾਰਤ, ਬਖਸ਼ਿਸ਼ ਕਰਤ ਦੇ ਕਰ ਆਰਤ।
ਇਉਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੁਨੀਆ ਦੇ ਵਿੱਚ ਪ੍ਰੇਮਾ ਭਗਤੀ ਦਾ ਵਿਸਥਾਰ ਪ੍ਰਸਾਰ ਕਰ ਰਹੇ ਹਨ ਔਰ ਗਰੀਬਾਂ ਨੂੰ ਦਇਆ ਕਰਕੇ ਬਖਸ਼ਾਂ ਵੀ ਕਰਦੇ ਹਨ।
ਛੋਟੀ ਸੁਤਾ ਸੇਵ ਨਿਤ ਕਰੈ, ਲਖੇ ਪ੍ਰਭੂ ਇਮ ਭਉ ਸੋ ਤਰੈ।
ਛੋਟੀ ਬੱਚੀ ਹੈ ਪਰ ਬੀਬੀ ਭਾਨੀ ਸਭ ਤੋਂ ਛੋਟੀ ਬੱਚੀ ਹੈ, ਦਾਨੀ ਉਹਨਾਂ ਤੋਂ ਵੱਡੀ ਹੈ ਤੇ ਭਾਈ ਮੋਹਰੀ ਤੇ ਭਾਈ ਮੋਹਨ ਦੋ ਵੱਡੇ ਪੁੱਤਰ ਹਨ। ਇਹ ਜਿਹੜੀ ਛੋਟੀ ਲੜਕੀ ਹੈ ਨਾ ਬੀਬੀ ਭਾਨੀ, ਇਹ ਸਤਿਗੁਰਾਂ ਦੀ ਬੜੀ ਸੇਵਾ ਕਰਦੀ ਸੀ ਔਰ ਪਿਤਾ ਮੰਨ ਕੇ ਨਹੀਂ ਗੁਰੂ ਮੰਨਦੀ ਸੀ ਮਾਨੋ।
ਪਿਤ ਕਰ ਨਹੀਂ ਜਾਣੇ ਬਹੁ ਸਿਆਨੀ, ਭਉ ਭਗਤ ਕੋ ਤਨ ਜਨ ਭਾਨੀ।
ਔਰ ਮਾਨੋ ਭਾਨੀ ਪ੍ਰੇਮਾ ਭਗਤੀ ਦਾ ਹੀ ਸਰੂਪ ਹੈ, ਪ੍ਰੇਮਾ ਭਗਤੀ ਨੇ ਹੀ ਮਾਨੋ ਭਾਨੀ ਦਾ ਰੂਪ ਧਾਰਿਆ। ਔਰ ਭਾਨੀ ਜਿਹੜੀ ਹੈ ਗੁਰੂ ਪਿਆਰਿਓ ਬੜੀ ਹੀ ਸੇਵਾ ਮੇਰੇ ਪ੍ਰੀਤਮ ਦੀ ਕਰਦੀ ਹੈ।
ਮਨੋ ਕੀਰਤੀ ਰੂਪ ਕਰਿਓ ਹੈ, ਕੈ ਸ਼੍ਰੀ ਸ਼੍ਰੀ ਨਿਜ ਬੇਸ ਧਰਿਓ ਹੈ।
ਔਰ ਮਾਨੋ ਕੇ ਸ਼੍ਰੀ ਰੀ ਭਾਵ ਲక్ష్ਮੀ, ਮਾਨੋ ਕਿ ਪਰਮੇਸ਼ਰ ਦੀ ਹੀ ਇੱਕ ਸ਼ਕਤੀ ਹੈ ਜਿਹੜੀ ਭਾਨੀ ਦਾ ਰੂਪ ਧਾਰ ਕੇ ਆਈ ਹੈ ਲక్ష్ਮੀ। ਮਾਨੋ ਕਿ ਪਰਮੇਸ਼ਰ ਦੀ ਸਿਫਤ ਨੇ ਹੀ ਦੂਸਰਾ ਰੂਪ ਧਾਰਨ ਕੀਤਾ ਹੈ ਜੀ।
ਬੜ ਭਾਗਾ ਪਤ ਵਰਤਾ ਸੁਸ਼ੀਲਾ, ਨਮਰ ਭੂਤ ਨਿਤ ਸੁਮਿਤ ਗਹੀਲਾ।
ਬੜੀ ਸਿਆਣੀ ਹੈ ਬੀਬੀ ਭਾਨੀ, ਵੱਡੇ ਭਾਗਾਂ ਵਾਲੀ ਹੈ, ਸੁਸ਼ੀਲ ਸਿਆਣੀ ਹੈ, ਸ਼੍ਰੇਸ਼ਟ ਬੁੱਧੀ ਵਾਲੀ ਹੈ, ਨਿਮਰਤਾ ਭੂਤ ਰੱਖਣ ਵਾਲੀ ਹੈ, ਭਾਵ ਨਿਮਰਤਾ ਰੱਖਣ ਵਾਲੀ ਹੈ, ਸਮਤ ਗਹੀਲਾ ਵੱਡੀ ਮੱਤ ਵਾਲੀ ਹੈ।
ਅਪਰ ਨਿਜ ਕੋ ਹੋਣ ਨ ਪਾਵੇ, ਇਹ ਤਰ ਸ਼ਰਧਾ ਸੇਵ ਕਮਾਵੇ।
ਔਰ ਆਪਣੇ ਪਿਤਾ ਦੀ ਸੇਵਾ ਦੇ ਵਿੱਚ ਬੀਬੀ ਭਾਨੀ ਹਮੇਸ਼ਾ ਰਹਿੰਦੀ ਹੈ, ਹੋਰ ਕਿਸੇ ਨੂੰ ਇਹ ਮੌਕਾ ਹੀ ਨਹੀਂ ਦਿੰਦੀ ਸੇਵਾ ਕਰਨ ਦਾ। ਜਿਸ ਤਰ੍ਹਾਂ ਗੁਰੂ ਪਾਤਸ਼ਾਹ ਦਾ ਇਸ਼ਨਾਨ ਕਰਾਉਣਾ, ਵੱਡੀ ਉਮਰ ਹੋ ਗਈ ਹੈ, ਉਸ ਕਰਕੇ ਨਾਲ ਇਹ ਪਿੰਡੇ ਤੇ ਪਾਣੀ ਪਾਉਣਾ, ਪਿੰਡਾ ਮਲਣਾ ਆਦਿ ਆਪਣੇ ਬਾਪੂ ਦਾ ਗੁਰੂ ਰੱਬ ਜਾਣ ਕੇ ਨਾਲ ਸੇਵਾ ਕਰਾਉਂਦੀ ਹੈ ਇਸ਼ਨਾਨ ਦੇ ਵਿੱਚ।
ਜਥਾ ਪ੍ਰਸੰਨ ਹੋਏ ਪਿਤ ਹੇਰ, ਤਬਾ ਕਰੇ ਨਿਤ ਸੇਵ ਬਡੇਰ।
ਬਸ ਇੱਕੋ ਹੀ ਮਕਸਦ ਹੈ ਗੁਰੂ ਪਿਤਾ ਦੀ ਖੁਸ਼ੀ ਲੈਣੀ, ਕਿ ਇਹ ਗੁਰੂ ਪਿਤਾ ਮੇਰੇ ਤੇ ਖੁਸ਼ ਹੋਣ।
ਪਹਿਲ ਰਾਤ ਤੇ ਕਰੇ ਇਸ਼ਨਾਨ, ਤਬ ਪਹੁੰਚੇ ਦਰਸ਼ ਰਹਿਤ ਠਾਨ।
ਪਹਿਲਾਂ ਆਪ ਇਸ਼ਨਾਨ ਕਰਦੀ ਹੈ, ਪਹਿਰ ਰਾਤ ਰਹਿੰਦੀ, ਫਿਰ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਵਿੱਚ ਆ ਜਾਂਦੀ ਹੈ, ਸੇਵਾ 'ਚ ਆ ਜਾਂਦੀ ਹੈ।
ਮਨ ਕਰ ਬੰਧਨ ਕਰੇ ਸਜੀਵ, ਪਿਤਾ ਪਰਮੇਸ਼ਰ ਜਾਣੇ ਜੀਵ।
ਔਰ ਮਨ ਕਰਕੇ ਭਾਵੇਂ ਕਿ ਪਿਤਾ ਕਦੇ ਵੀ ਧੀ ਨੂੰ ਪੈਰੀਂ ਹੱਥ ਨਹੀਂ ਲਾਉਣ ਦਿੰਦਾ। ਹੁਣ ਜੇ ਪੈਰੀਂ ਹੱਥ ਟੇਕਦੀ ਹੈ, ਮੱਥਾ ਟੇਕਦੀ ਹੈ ਤੇ ਨਹੀਂ ਟੇਕਣ ਦੇਣਾ ਗੁਰੂ ਅਮਰਦਾਸ ਜੀ ਨੇ, ਬਈ ਤੂੰ ਤਾਂ ਮੇਰੀ ਧੀ ਹੈ, ਨਾ ਪੁੱਤ ਨਾ।
ਪਰ ਮਨ ਕਰਕੇ ਗੁਰੂ ਪਿਆਰਿਓ ਗੁਰੂ ਅਮਰਦਾਸ ਜੀ ਨੂੰ, ਆਪਣੇ ਪਿਤਾ ਨੂੰ ਰੱਬ ਜਾਣ ਕੇ ਮਨ ਕਰਕੇ ਨਮਸਕਾਰਾਂ ਕਰਦੀ ਰਹਿੰਦੀ ਆ।
ਬਹੁ ਸੇਵ ਹਿਤ ਜਬ ਕਬ ਆਵੈ, ਭਾਨੀ ਕ੍ਰਿਤ ਗੁਰੂ ਮਨ ਭਾਵੈ।
ਤੇ ਜਦੋਂ ਇਹ ਸੇਵਾ ਦੇ ਵਿੱਚ ਹਿੱਸਾ ਪਾਉਂਦੀ ਆ ਕੇ, ਮਤਲਬ ਸੇਵਾ ਕਰਦੀ ਹੈ, ਤੇ ਧੰਨ ਗੁਰੂ ਅਮਰਦਾਸ ਜੀ ਨੂੰ ਬਹੁਤ ਚੰਗੀ ਲੱਗਦੀ ਆ, ਉਹਨਾਂ ਦੇ ਮਨ ਨੂੰ ਭਾਉਂਦੀ ਹੈ ਬੱਚੇ।
ਇਕ ਦਿਨ ਬੈਠੀ ਬਨ ਕੈ ਦੀਨ, ਬਿਨਤੀ ਸਹਿਤ ਬਲਬ ਕੀਨ।
ਇੱਕ ਦਿਨ ਗੁਰੂ ਪਿਆਰਿਓ ਬੱਚੀ ਬੈਠੀ ਐ ਬੜੀ ਹੀ ਨਿਮਾਣੀ ਜੀ ਬਣ ਕੇ।
ਪਿਤ ਜੀ ਬੜੇ ਸ਼ਰੀਕ ਹਮਾਰੇ, ਅਧਿਕ ਧਨੀ ਗਣ ਹਿਰਦੇ ਹੰਕਾਰੇ।
ਹਾਂ, ਮਤਲਬ ਕਿ ਕਈ ਵਾਰ ਨਾ ਕੁੜੀਆਂ ਨੂੰ ਸੰਗ ਲੱਗ ਜਾਂਦੀ ਹੈ ਵੀ ਦੂਜੀਆਂ ਕੁੜੀਆਂ ਜਿਹੜੀਆਂ ਆਈਆਂ ਆਂਢ ਗੁਆਂਢ ਦੀਆਂ ਜਾਂ ਸ਼ਰੀਕੇ ਕਬੀਲੇ ਦੀਆਂ ਜਾਂ ਚਾਚਿਆਂ ਤਾਇਆਂ ਦੀਆਂ ਮਾਮਿਆਂ ਦੀਆਂ ਕੁੜੀਆਂ, ਕਿਉਂਕਿ ਗੁਰੂ ਅਮਰਦਾਸ ਨੇ ਜਦ ਗੋਇੰਦਵਾਲ ਵਸਾਇਆ ਨਾ, ਜਿੱਥੇ ਆਪ ਇੱਥੇ ਵਸੇ ਉੱਥੇ ਆਪਣੇ ਪਿੰਡ ਵਾਲੇ ਸ਼ਰੀਕੇ ਕਬੀਲੇ ਨੂੰ ਵੀ ਇੱਥੇ ਲਿਆਂਦਾ, ਹੋਰ ਰਿਸ਼ਤੇਦਾਰਾਂ ਨੂੰ ਵੀ ਕਹਿਤਾ ਵੀ ਇੱਥੇ ਆ ਜਾਓ ਭਾਈ, ਘਰ ਪਾ ਲਓ, ਆਪਾਂ ਨਵਾਂ ਨਗਰ ਵਸਾਇਆ। ਹੁਣ ਹੋਇਆ ਕੀ ਕਿ ਉਹ ਕੁਝ ਅਮੀਰ ਘਰਾਂ ਦੀਆਂ ਕੁੜੀਆਂ ਜਿਨ੍ਹਾਂ ਦੇ ਗਹਿਣੇ ਪਾਏ ਹੁੰਦੇ ਸੀਗੇ, ਤੇ ਸਤਿਗੁਰੂ ਅਮਰਦਾਸ ਮਹਾਰਾਜ ਜੀ ਬਹੁਤੀ ਮਾਇਆ ਸੰਗਤਾਂ ਤੋਂ ਲੈਂਦੇ ਨਹੀਂ ਸੀ, ਬਸ ਲੰਗਰ ਦਾ ਰਾਸ਼ਨ ਕਹਿੰਦੇ ਲਿਆਓ, ਬਣਾਓ ਲੰਗਰ ਬਣਾਓ, ਛਕੋ ਛਕਾਓ ਤੇ ਬੈਠ ਕੇ ਭਜਨ ਕਰੋ, ਹੋਰ ਕੁਝ ਨਹੀਂ ਕਰਨਾ ਆਪਾਂ। ਹੁਣ ਕੀ ਹੋਇਆ, ਇੱਕ ਦਿਨ ਬੀਬੀ ਭਾਨੀ ਗੁਰੂ ਪਿਆਰਿਓ ਬੈਠੀ ਆ, ਨਿੰਮੋ ਝੂਣੀ ਜੀ ਬੈਠੀ ਆ, ਉਦਾਸੀ ਜੀ ਚ ਬੈਠੀ ਆ, ਤੇ ਬਾਪੂ ਨੂੰ ਕਹਿੰਦੀ, ਬਾਪੂ ਜਿਹੜੇ ਆਪਣੇ ਸ਼ਰੀਕੇ ਕਬੀਲੇ ਵਾਲੇ ਘਰਾਂ ਦੀਆਂ ਕੁੜੀਆਂ, ਕਿਉਂਕਿ ਇਕੱਠੀਆਂ ਕੱਤਿਆ ਕੱਢਿਆ ਵੀ ਕਰਦੀਆਂ ਸਨ, ਜਿਹਨੂੰ ਆਪਾਂ ਸ਼ੌਕ ਪਾਉਣਾ ਕਹਿੰਦੇ ਆ, ਕੁੜੀਆਂ ਤੋਲ ਕੇ ਸੂਤ ਰੱਖ ਲੈਂਦੀਆਂ ਤੇ ਫਿਰ ਉਸ ਨੂੰ ਸ਼ਰਤ ਲਾ ਲਾ ਕੇ ਕੱਤਦੀਆਂ, ਪਿਆਰ ਦੇ ਨਾਲ ਨਾਲੇ ਕੱਤਿਆ ਜਾਂਦਾ, ਕੰਮ ਹੋ ਜਾਂਦਾ। ਇਸ ਤਰ੍ਹਾਂ ਬੱਚੀਆਂ ਇਕੱਠੀਆਂ ਬੈਠਦੀਆਂ ਸਨ। ਤਾਂ ਜਦੋਂ ਵੇਖਦੀ ਉਹਨਾਂ ਨੂੰ, ਉਹਨਾਂ ਦੇ ਬੜਾ ਸੋਨਾ ਪਾਇਆ ਹੁੰਦਾ, ਚੂੜੀਆਂ ਹਾਰ ਆਦਿ, ਪਰ ਇਹ ਬੀਬੀ ਭਾਨੀ ਦੇ ਕੋਈ ਸੋਨੇ ਦੇ ਵਸਤਰ ਗਹਿਣੇ ਨਾ ਪਾਏ ਹੁੰਦੇ ਤੇ ਮਨ ਨੂੰ ਸੰਗ ਸ਼ਰਮ ਜੀ ਲੱਗਦੀ ਵੀ ਲੋਕ ਕੀ ਕਹਿਣਗੇ ਵੀ ਇਹਨਾਂ ਕੋਲੇ ਸੋਨਾ ਹੀ ਹੈ ਨਹੀਂਗਾ। ਕਹੋ ਸਤਨਾਮ ਸ੍ਰੀ। ਕਹਿੰਦੀ ਬਾਪੂ ਜੀ ਸ਼ਰੀਕੇ ਕਬੀਲੇ ਵਾਲਿਆਂ ਦੀਆਂ ਜਿਹੜੀਆਂ ਕੁੜੀਆਂ ਅਮੀਰ ਲੋਕਾਂ ਦੀਆਂ,
ਸਰਬ ਸ਼ਰੀਕਨ ਉੱਚਾ ਬੋਲੇ, ਬਸਤਰ ਨ ਪਹਿਰੇ ਲੈ ਬਹੁ ਬੋਲੇ।
ਹੁਣ ਜਦੋਂ ਗੁਰੂ ਪਿਆਰ ਕੋਈ ਗਰੀਬ ਜੀ ਕੁੜੀ ਵਿੱਚ ਬੈਠੀ ਹੋਵੇ ਤੇ ਅਮੀਰ ਕੁੜੀਆਂ ਗੱਲਾਂ ਕਰਨ, ਕੁੜੇ ਆ ਤੇਰਾ ਸੂਟ ਤਾਂ ਬੜਾ ਮਹਿੰਗਾ, ਕਿੰਨੇ ਦਾ ਆਇਆ? ਇਹ ਮੇਰੇ ਬਾਪੂ ਨੇ ਹਜ਼ਾਰ ਰੁਪਈਏ ਦਾ ਲਿਆ ਕੇ ਦਿੱਤਾ। ਕਹੋ ਸਤਨਾਮ। ਫਿਰ ਦੂਜੀ ਨੂੰ ਗਰੀਬ ਜੀ ਨੂੰ ਵਿਚਾਰੇ ਨੂੰ ਸੰਗ ਆਉਂਦੀ ਵੀ ਦੱਸ ਸਾਡੇ ਜੇ ਕਿਤੇ ਹੁੰਦੇ ਤੇ ਮੈਂ ਵੀ ਵਿਖਾਉਂਦੀ ਲਿਆ ਕੇ ਸੂਟ। ਤਾਂ ਉਹ ਗੱਲ ਇੱਥੇ ਵਾਕਿਆ ਹੀ ਭਾਈ ਸਾਹਿਬ ਨੇ ਸਹੀ ਲਿਖੀ ਆ। ਕਹਿੰਦੇ ਜੀ ਸ਼ਰੀਕੇ ਕਬੀਲੇ ਦੀਆਂ ਕੁੜੀਆਂ ਬੜਾ ਉੱਚਾ ਬੋਲਦੀਆਂ ਬਾਪੂ, ਕਹਿੰਦੀਆਂ ਕਿ ਅਸੀਂ ਬੜੇ ਕੀਮਤੀ ਕੱਪੜੇ ਪਹਿਨੇ ਹਨ।
ਕੰਚਨ ਕੇ ਭੂਖਣ ਬਹੁ ਪਾਵੇ, ਹਮਕੋ ਤਰਕੇ ਉਰ ਗਰਭਾਵੇ।
ਔਰ ਮਹਾਰਾਜ ਬੜਾ ਹੰਕਾਰ ਕਰਦੀ ਆ, ਲੈ ਦੇਖ ਨੀ ਕੁੜੇ, ਮੈਂ ਚੂੜੀਆਂ ਬਣਵਾ ਕੇ ਲਿਆਈਆਂ, ਸਾਡੇ ਬਾਪੂ ਨੇ, ਮੇਰੇ ਪਤੀ ਨੇ ਹਾਰ ਬਣਾ ਕੇ ਦਿੱਤਾ, ਮੇਰੇ ਬਾਪੂ ਨੇ ਹਾਰ ਬਣਾ ਕੇ ਦਿੱਤਾ, ਆਦਿ ਆਦਿ। ਬਾਪੂ ਬੜੀਆਂ ਹੀ ਹੰਕਾਰ 'ਚ ਗੱਲਾਂ ਕਰਦੀਆਂ। ਔਰ ਫਿਰ ਮੈਨੂੰ ਨਾ ਹੋਰੂ ਜਿਹਾ ਲੱਗਦਾ ਹੈ।
ਸੁਣ ਤਨੁਜਾ ਕੇ ਮਨ ਕੀ ਜਾਨ, ਬੋਲੇ ਸ੍ਰੀ ਸਤਿਗੁਰ ਭਗਵਾਨ।
ਗੁਰੂ ਨਾਨਕ ਦੇ ਘਰ ਵਿੱਚ ਕਿਸੇ ਵਸਤੂ ਦਾ ਘਾਟਾ ਤਾਂ ਨਹੀਂ ਹੈਗਾ, ਪਰ ਇੱਥੇ ਵੈਸੇ ਹੀ ਗਰੀਬੀ ਰੱਖੀ ਹੋਈ ਆ। ਕੋਈ ਸਤਨਾਮ ਨਿਮਰਤਾ ਗਰੀਬੀ ਦੇ ਵਿੱਚ ਰੱਬ ਯਾਦ ਆਉਂਦਾ।
ਵਾਹਿਗੁਰੂ।
ਪੈਸਿਆਂ ਦਾ ਤੋੜਾ ਨਹੀਂ ਹੈ, ਸਭ ਕੁਝ ਹੈ, ਭਾਵੇਂ ਕਿ ਪੈਸਾ ਦਿਖਾਈ ਨਹੀਂ ਦਿੰਦਾ। ਜਿਵੇਂ ਕਬੀਰ ਸਾਹਿਬ ਜੀ ਕਿਤਨੀ ਗਰੀਬੀ 'ਚ ਰਹਿੰਦੇ ਸਨ, ਪਰ ਅੰਦਰੋਂ ਉਹ ਅਮੀਰ ਸਨ ਭਜਨ ਬੰਦਗੀ ਕਰਕੇ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਆਪਣੀ ਬੱਚੀ ਬੀਬੀ ਭਾਨੀ ਦੀ ਇਹ ਗੱਲ ਸੁਣੀ ਤੇ ਸਮਝ ਗਏ ਕਿ ਬੱਚੀ ਕੀ ਚਾਹੁੰਦੀ ਆ। ਪ੍ਰੀਤਮ ਜੀ ਕਹਿੰਦੇ,
ਸਮੁਖ ਸ਼ਿਲਾ ਇਕ ਪਰੀ ਨਿਹਾਰੀ, ਇਤ ਕਹੇ ਮਹਿ ਹੋਈ ਸਭ ਕਾਰੀ।
ਤੇ ਸਾਹਮਣੇ ਨਾ ਇੱਕ ਪੱਥਰ ਪਿਆ ਸੀ ਗੋਲ ਜਿਹਾ ਗੁਰੂ ਪਿਆਰਿਓ, ਤੇ ਉਹ ਪੱਥਰ ਦੇ ਵੱਲ ਨਿਗਾਹ ਮਾਰੀ ਮੇਰੇ ਪ੍ਰੀਤਮ ਗੁਰੂ ਅਮਰਦਾਸ ਜੀ ਨੇ। ਕਹਿੰਦੇ ਬੇਟਾ ਆ ਇੰਨਾ ਕੁ ਸਿਉਣਾ ਬਹੁਤ ਹੋਊਗਾ? ਉਹ ਸਾਹਮਣੇ ਗੋਲ ਜਿਹਾ ਪੱਥਰ ਪਿਆ ਏਡਾ ਸਾਰਾ। ਕਹਿੰਦੇ ਇੰਨਾ ਕੁ ਸਿਉਣਾ ਬਹੁਤ ਹੋਊਗਾ? ਕਹਿੰਦੇ ਜੀ ਬਾਪੂ ਇੰਨਾ ਤਾਂ ਮੁੱਕਣਾ ਹੀ ਨਹੀਂਗਾ, ਵਾਧੂ ਗਹਿਣੇ ਬਣ ਜਾਣਗੇ। ਕੀ ਕਹਿੰਦੇ?
ਬਸਤਰ ਵਿਭੂਖਣ ਹੋਏ ਕਿ ਨਾਹੀ, ਜੇਕਰ ਬਣੇ ਗਹੁ ਕਰ ਮਾਹੀ।
ਇਹਦੇ ਨਾਲ ਤੇਰੇ ਗਹਿਣੇ ਵੀ ਬਣ ਜਾਣਗੇ, ਤੇਰੇ ਸੋਹਣੇ ਕੱਪੜੇ ਵੀ ਆ ਜਾਣਗੇ। ਕਹਿੰਦੀ ਆ ਜਾਣਗੇ, ਆ ਜਾਣਗੇ ਤਾਂ ਚੱਕ ਲੈ ਫਿਰ ਸੋਨੇ ਦਾ ਹੀ ਆ। ਕਹੋ ਸਤਨਾਮ ਸ੍ਰੀ।
ਵਾਹਿਗੁਰੂ
ਇਹ ਹੈ ਗੁਰੂ ਦੀ ਬਰਕਤ ਗੁਰੂ ਪਿਆਰਿਓ। ਨਜ਼ਰ ਜਿਨ੍ਹਾਂ ਦੀ ਕੀਮੀਆਂ ਕੌਡੀਆਂ ਕਰਦੇ ਲਾਲ, ਨਜ਼ਰ ਮਾਰਨ ਤੇ ਪੱਥਰਾਂ ਨੂੰ ਸੋਨੇ ਦੇ ਬਣਾ ਦੇਣ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਬੀਬੀ ਭਾਨੀ ਨੂੰ ਕਹਿੰਦੇ ਜਾ ਚੱਕ ਲੈ ਜਾ ਕੇ ਸੋਨੇ ਦਾ ਹੀ ਆ ਉਹ, ਇਹਦੇ ਨਾਲ ਗਹਿਣੇ ਬਣਵਾ ਲਾ ਤੇ ਬੱਚਿਆ ਸਿਉਣਾ ਵੇਚ ਕੇ ਕੱਪੜੇ ਬਣਵਾ ਲੈ।
ਪਿਤ ਜੀ ਆਪ ਸਰਬਗਤ ਜਾਨੋ, ਸਭ ਵਿਦ ਸਮਰੱਥ ਚਹੋ ਸੁਠਾਨੋ।
ਵਾਹ ਮਹਾਰਾਜ ਪਿਤਾ ਜੀ, ਤੁਸੀਂ ਸਭ ਜਾਣਦੇ ਹੋ ਤੁਹਾਡੇ ਕੋਲੇ ਕਿਹੜੀ ਚੀਜ਼ ਦਾ ਘਾਟਾ ਹੈ, ਤੁਸੀਂ ਜੋ ਚਾਹੋ ਉਹ ਕਰ ਸਕਦੇ ਹੋ।
ਇਮ ਕਹੇ ਸ਼ਿਲਾ ਬਲੋਕੀ ਜਬੈ, ਦਮਕਤ ਹੋਈ ਹੇਮ ਕੀ ਸਬੈ।
ਇੰਨੀ ਗੱਲ ਕਰਦੇ ਆ ਜਦੋਂ ਹੀ ਉਸ ਪੱਥਰ ਜਿਹੇ ਨੂੰ ਜਾ ਕੇ ਹੱਥ ਪਾਇਆ ਤੇ ਸੋਨੇ ਦੀ ਤਰ੍ਹਾਂ ਚਮਕਣ ਲੱਗਿਆ, ਮਤਲਬ ਸਿਉਣਾ ਹੀ ਬਣ ਗਿਆ।
ਇਤ ਆਇਓ ਸੇ ਤੇ ਲੀਨ ਉਠਾਈ, ਨਿਜ ਅਰ ਸੁਤ ਕਉ ਭੂਖਣ ਪਾਈ।
ਹੁਣ ਗੁਰੂ ਪਿਆਰਿਓ ਬੀਬੀ ਭਾਨੀ ਨੇ ਉਸ ਸੋਨੇ ਦੇ ਨਾਲ ਆਪ ਦੇ ਗਹਿਣੇ ਬਣਵਾ ਲਏ, ਆਪਣੇ ਬੱਚਿਆਂ ਦੇ ਗਹਿਣੇ ਬਣਵਾ ਲਏ, ਕਿਉਂਕਿ ਸ਼ਾਦੀ ਹੋ ਚੁੱਕੀ ਸੀਗੀ ਇਹਨਾਂ ਦੀ। ਇੱਥੇ ਹੀ ਇਹਨਾਂ ਦੇ ਤਿੰਨ ਬੱਚੇ ਹੋਏ ਆ। ਕੋਈ ਸਤਨਾਮ ਸ੍ਰੀ।
ਵਾਹਿਗੁਰੂ।
ਪ੍ਰਿਥੀ ਚੰਦ, ਅਰਜਨ ਦੇਵ ਜੀ ਤੇ ਮਹਾਦੇਵ ਜੀ।
ਤਾਂ ਬੀਬੀ ਭਾਨੀ ਬੜੀ ਖੁਸ਼ ਹੋਈ, ਉਹ ਸੋਨੇ ਵਾਲਾ ਡਲਾ ਚੱਕਿਆ ਤੇ ਸੁਨਿਆਰੇ ਨੂੰ ਫੜਾਤਾ, ਲੈ ਭਾਈ ਮੇਰੇ ਵੀ ਗਹਿਣੇ ਬਣਾ ਦੇ, ਮੇਰੇ ਜਵਾਕਾਂ ਦੇ ਵੀ ਕੰਗਣ ਬਣਾ ਦੇ, ਸਗਲੇ ਬਣਾ ਦੇ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਤਾਂ ਗੁਰੂ ਪਿਆਰਿਓ,
ਕਹਿਤ ਭਏ ਗੁਰੂ ਕਰਨਾ ਧਾਰ, ਹਮ ਤੋ ਰਾਖੇ ਨਹੀਂ ਅਗਾਰ।
ਤੇ ਨਾਲ ਇੱਕ ਪਾਤਸ਼ਾਹ ਨੇ ਵਰ ਦੇਤਾ ਬੀਬੀ ਭਾਨੀ ਨੂੰ, ਕਹਿੰਦੇ ਪੁੱਤ ਅਸੀਂ ਤਾਂ ਮਾਇਆ ਨਹੀਂ ਰੱਖਣੀ ਆਪਣੇ ਸਾਹਮਣੇ, ਪਰ
ਹੋਏ ਤੁਮਾਰੇ ਐਸ਼ ਵਰਸ਼ ਭਾਰੀ, ਜਾਚਿਓ ਜਾਂ ਤੇ ਲੇਹ ਅਗਾਰੀ।
ਆ ਤੂੰ ਅੱਜ ਮੰਗਿਆ, ਤੇਰੇ ਘਰ ਦੇ ਵਿੱਚ ਬੜਾ ਆਨੰਦ ਐਸ਼ ਹੋਵੇਗੀ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਤੇਰੇ ਘਰ ਵਿੱਚ ਸਭ ਕੁਝ ਹੋਵੇਗਾ। ਮਤਲਬ ਜਦੋਂ ਗੁਰੂ ਨਾਨਕ ਦੇਵ ਜੀ ਆਏ ਤੇ ਇਹ ਜਿੱਥੇ ਜਿੱਥੇ ਗਏ ਨਾ ਸੰਸਾਰ ਦੇ ਵਿੱਚ, ਉੱਥੇ ਉੱਥੇ ਲੋਕਾਂ ਨੇ ਬੜੀਆਂ ਆਫਰਾਂ ਦਿੱਤੀਆਂ। ਮਹਾਰਾਜਾ ਮੋਤੀਆਂ ਦਾ ਥਾਲ ਹੈ, ਭੇਟ ਕਰਦੇ ਆ। ਪਾਤਸ਼ਾਹ ਕਹਿੰਦੇ ਸਾਡੇ ਕੰਮ ਦਾ ਨਹੀਂ ਭਾਈ, ਕਿਸੇ ਗਰੀਬਾਂ ਨੂੰ ਵੰਡ ਦਿਓ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਰਾਜਿਆਂ ਨੇ, ਸੇਠਾਂ ਨੇ, ਗੁਰੂ ਪਿਆਰੋ ਅਮੀਰ ਲੋਕਾਂ ਨੇ ਸਤਿਗੁਰਾਂ ਨੂੰ ਲਿਆ ਕੇ ਭੇਟਾਂ ਧਰਨੀਆਂ ਤੇ ਪਾਤਸ਼ਾਹ ਛੱਡ ਕੇ ਉੱਥੇ ਹੀ ਚਲੇ ਜਾਣਾ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਕੋ ਲੋਕਾਂ ਨੇ ਲੈ ਜਾਣੀਆਂ ਚੱਕ ਕੇ। ਉਹ ਮਤਲਬ ਪਾਤਸ਼ਾਹ ਨੇ ਪੈਸਾ ਜਿਹੜਾ ਪ੍ਰਵਾਨ ਨਹੀਂ ਕੀਤਾ। ਫਿਰ ਦੂਜੇ ਪਾਤਸ਼ਾਹ ਦਾ ਸਮਾਂ ਆਇਆ ਤੇ ਮਾਨੋ ਇਤਿਹਾਸ ਕਹਿੰਦਾ ਹੈ ਕਿ ਬਾਬੇ ਨਾਨਕ ਨੇ ਮਾਇਆ ਨੂੰ ਆਪਣੇ ਆਪ ਤੋਂ ਬਾਰਾਂ ਕੋਹ ਦੂਰ ਰੱਖਿਆ ਔਰ ਗੁਰੂ ਅੰਗਦ ਦੇਵ ਜੀ ਨੇ ਛੇ ਕੋਹ ਦੂਰ ਰੱਖਿਆ ਤੇ ਗੁਰੂ ਅਮਰਦਾਸ ਜੀ ਨੇ ਤਿੰਨ ਕੋਹ ਦੂਰ ਰੱਖਿਆ, ਦੇਹਲੀ ਨਹੀਂ ਚੜ੍ਹਨ ਦਿੱਤਾ ਮਾਇਆ ਨੂੰ। ਕਿਉਂਕਿ ਜਿਹੜਾ ਸਿੱਖੀ ਦਾ ਪੌਦਾ ਲਾਇਆ, ਪਹਿਲਾਂ ਇਹਦੇ ਵੱਲ ਜ਼ਿਆਦਾ ਧਿਆਨ ਦਿੱਤਾ ਕਿ ਇਹ ਪੌਦਾ ਤਕੜਾ ਹੋ ਜਾਵੇ ਸਾਡਾ, ਕੋਈ ਸਤਨਾਮ, ਸਿੱਖੀ ਤਕੜੀ ਹੋ ਜਾਵੇ ਸਿੱਖਾਂ ਦੇ ਵਿੱਚ।
ਵਾਹਿਗੁਰੂ।
ਇਸ ਕਰਕੇ ਧੰਨ ਗੁਰੂ ਅਮਰਦਾਸ ਜੀ ਕਹਿੰਦੇ ਬੇਟਾ ਅਸੀਂ ਤਾਂ ਰੱਖਿਆ ਮਾਇਆ ਤੂੰ ਆਪਣੇ ਤੋਂ ਦੂਰ, ਪਰ ਤੇਰੇ ਘਰ ਵਿੱਚ ਮਾਇਆ ਬਹੁਤ ਆਵੇਗੀ, ਬਹੁਤ ਐਸ਼ਵਰਜ ਹੋਵੇਗਾ।
ਜਿਉ ਜਿਉ ਪਿਤ ਬੋਲਤ ਅਨਕੂਲ, ਤਿਉ ਤਿਉ ਭਾਨੀ ਹੋਇ ਸੁਖ ਮੂਲ।
ਹੁਣ ਜਦੋਂ ਗੁਰੂ ਕਿਰਪਾ ਕਰੇ ਤੇ ਸਾਨੂੰ ਬਖਸ਼ਾਂ ਕਰਨੀਆਂ ਸ਼ੁਰੂ ਕਰ ਦੇਵੇ ਤੇ ਫਿਰ ਮਨ ਤੇ ਝੁਕਦਾ ਹੀ ਜਾਣਾ, ਝੁਕਦਾ ਹੀ ਜਾਣਾ ਨਾ ਵੀ ਬਾਬਾ ਜੀ ਕਿੰਨੇ ਵਧੀਆ ਬਚਨ ਸਾਡੇ ਵਾਸਤੇ ਕਰ ਰਹੇ ਆ। ਐਵੇਂ ਜਿਵੇਂ ਬੀਬੀ ਭਾਨੀ ਨੂੰ ਸਤਿਗੁਰੂ ਅਮਰਦਾਸ ਜੀ ਬਖਸ਼ਾਂ ਕਰੀ ਜਾਂਦੇ ਨਾ, ਬੀਬੀ ਝੁਕਦੀ ਜਾ ਰਹੀ ਹੈ, ਮਾਨੋ ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਰਿਹਾ ਹੈ।
ਰਹੈ ਨਮਰ ਬਹੁ ਸੇਵ ਕਮਾਵੇ, ਅਨੁਸਾਰੀ ਹੋਏ ਸਦਾ ਰਿਝਾਵੇ।
ਇਸ ਤਰ੍ਹਾਂ ਬੜੀ ਨਿਮਰਤਾ ਦੇ ਵਿੱਚ ਰਹਿੰਦੀ ਹੈ ਬੀਬੀ ਭਾਨੀ ਗੁਰੂ ਪਿਆਰਿਓ। ਹੋਰ ਵੀ ਸੇਵਾ ਬੜੇ ਪਿਆਰ ਪ੍ਰੇਮ ਨਾਲ ਕਰਨਾ ਕਰਦੀ ਹੈ।
ਗੁਰਪੁਰ ਤੇ ਤ੍ਰੈ ਕੋਸਿਕ ਗ੍ਰਾਮ, ਉਤੋ ਕੋਇ ਤਲਵੰਡੀ ਨਾਮ।
ਤਾਂ ਗੁਰੂਪੁਰ ਤੋਂ ਅੰਮ੍ਰਿਤਸਰ ਤੋਂ ਕੋਈ ਤਿੰਨ ਕੁ ਕੋਹ ਤੇ ਇੱਕ ਪਿੰਡ ਸੀ ਜਿਹਦਾ ਨਾਮ ਤਲਵੰਡੀ ਸੀ। ਭਾਵ ਅੰਮ੍ਰਿਤਸਰ ਦੇ ਰਾਹ 'ਚ ਤਲਵੰਡੀ ਪੈਂਦੀ ਹੈ, ਤਲਵੰਡੀ ਭਾਈ ਕੀ ਸ਼ਾਇਦ ਉਹੀ ਤਲਵੰਡੀ ਹੋਵੇ, ਤਾਂ ਉਸ ਦਾ ਨਾਮ ਤਲਵੰਡੀ ਸੀ।
ਤਹ ਸਿੱਖ ਇਕ ਖੱਤਰੀ ਜਿਹ ਜਾਤ, ਇਕ ਪਗ ਹੁਤੋ ਚਲਤ ਲੰਗਰਾਤ।
ਇਹ ਤਾਂ ਗੱਲ ਪੂਰੀ ਹੋਈ ਬੀਬੀ ਭਾਨੀ ਦੀ, ਕਿਵੇਂ ਉਸ ਤੇ ਪਾਤਸ਼ਾਹ ਖੁਸ਼ ਹਨ, ਕਿੰਨੀ ਸੇਵਾ ਕਰਦੀ ਹੈ ਗੁਰੂ ਪਿਆਰਿਓ। ਇੱਕ ਹੋਰ ਸਾਖੀ ਚੱਲਦੀ ਹੈ, ਕਹਿੰਦੇ ਉਸ ਤਲਵੰਡੀ ਪਿੰਡ ਦਾ ਇੱਕ ਸਿੱਖ ਸੀਗਾ ਖੱਤਰੀ, ਪੈਰ ਕਰਕੇ ਲੰਗੜਾ ਸੀ।
ਨਿਤ
ਕਰਾਂਗੇ ਅਗਲੀ ਨਵੀਂ ਛੋਟੀ ਜੀ ਸਾਖੀ ਚੱਲ ਪਈ ਆ। ਦੋ ਸਾਖੀਆਂ ਆਪ ਜੀ ਨੇ ਸਾਂਝੀਆਂ ਕੀਤੀਆਂ, ਵਿਚਾਰਾਂ ਕਰਦੇ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰ ਬ੍ਰਹਮ,
ਅਬਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ,
ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ, ਹੇ ਗੋਬਿੰਦ ਹੇ ਗੁਣ ਨਿਧਾਨ,
ਹੇ ਨਿਰਗੁਣ ਸਭ ਟੇਕ, ਜਾ ਕੈ ਸਦਾ ਵਿਵੇਕ,
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨ ਹਾਰ,
ਹੇ ਸੰਤ ਕੈ ਸਦਾ ਸੰਗ,
ਬਿਦਾਰਾ ਆਧਾਰ,
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ,
ਰਾਖੋ ਹਿਐ ਪਰੋਏ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਿਆਲ,
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਤੇ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ,
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ,
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਸਰਬੱਤਾਂ ਨੇ ਹਾਜ਼ਰੀਆਂ ਭਰੀਆਂ, ਗੁਰਜੇ ਸਰਵਣ ਕੀਤਾ। ਬੁਲਾ ਫਤਿਹ ਪਾਉ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।